ਦੋਸਤੋ, Kudrat dairy farm Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਆਪਾਂ ਕਰ ਰਹੇ ਹਾਂ PDFA ਪਸ਼ੂ ਮੇਲਾ ਜਗਰਾਉਂ ਮੰਡੀ 2025। ਸੋ ਉਹਦੇ ਵਿੱਚ ਆਪਾਂ ਫੀਡਸ ਦੀਆਂ ਸਟਾਲਸ, ਮੈਡੀਕਲ ਦੀਆਂ ਸਟਾਲਸ ਕੀਤੀਆਂ ਸੀ। ਅੱਜ ਆਪਾਂ ਕਰਾਂਗੇ ਕਾਓ ਬਫੈਲੋਸ। ਸੋ ਸਾਡੇ ਨਾਲ ਇੱਕ ਭੈਣ ਜੀ ਖੜੇ ਨੇ। ਸੋ ਇਹ ਇੱਕ ਛੋਟਾ ਜਿਹੜਾ ਕਾਫ ਫੀਮੇਲ ਲੈ ਕੇ ਆਏ ਨੇ, ਜਿਹਨੇ ਸੈਕਿੰਡ ਪ੍ਰਾਈਜ਼ ਇੱਥੋਂ ਜਿੱਤਿਆ PDFA ਤੋਂ। ਸੋ ਆਪਾਂ ਨਾਲ ਮੌਜੂਦ ਰਹਿਣਗੇ। ਸੋ ਕਰਦੇ ਹਾਂ ਗੱਲਬਾਤ ਵੀ ਇਹ ਕਿੰਨੇ ਐਨੀਮਲ ਦੀ ਆਪਣਾ ਇਹਨਾਂ ਦੇ ਫਾਰਮ ਤੇ ਰੱਖੇ ਹੋਏ ਨੇ, ਕਿੱਦਾਂ ਇਹਨਾਂ ਨੂੰ ਸ਼ੌਂਕ ਹੈ। ਸੋ ਲੇਡੀ ਸਾਡੀਆਂ ਇੱਥੇ ਭੈਣਾਂ ਬਹੁਤ ਇਸ ਵਾਰੀ ਮੇਲੇ ਦੇ ਵਿੱਚ ਆਈਆਂ ਨੇ। ਸੋ ਮੈਨੂੰ ਲੱਗਦਾ ਵੀ ਲੇਡੀਜ਼ ਦੇ ਵਿੱਚ ਕਾਫੀ ਇੰਟਰਸਟ ਹੋ ਗਿਆ ਪਸ਼ੂ ਰੱਖਣ ਦਾ। ਸੋ ਕਰਦੇ ਹਾਂ ਗੱਲ, ਸਾਡੇ ਭੈਣ ਜੀ ਸਾਡੇ ਨਾਲ ਮੌਜੂਦ ਰਹਿਣਗੇ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਜੀ।
Thank you.
ਇਹ ਮੈਡਮ ਆਪਣਾ ਸ਼ੁਭ ਨੇਮ ਤੇ ਮੋਬਾਈਲ ਨੰਬਰ ਜੀ।
ਰਮਨਦੀਪ ਕੌਰ।
ਜੀ।
9815500348।
ਕਿਹੜੀ ਜਗ੍ਹਾ ਤੋਂ ਆਏ ਜੀ?
ਦੌਲਤਪੁਰਾ ਪਿੰਡ ਹੈ, ਬਠਿੰਡੇ ਜ਼ਿਲ੍ਹੇ 'ਚ।
ਜ਼ਿਲ੍ਹੇ ਬਠਿੰਡੇ ਤੋਂ ਜੀ।
ਉੱਚੋ ਮੰਡੀ ਕੋਲ।
ਕਿੰਨੀ ਦੇਰ ਤੋਂ ਜਿਹੜਾ ਤੁਸੀਂ ਇਹ ਪਸ਼ੂਆਂ ਵਾਲਾ ਬਿਜ਼ਨਸ ਕਰ ਰਹੇ ਹੋ?
4.5 ਸਾਲ ਹੋ ਗਏ।
3.5 ਸਾਲ ਤੋਂ।
ਹਾਂਜੀ।
ਇਹ ਪੂਰਾ ਫਾਰਮ ਕੀਤਾ ਹੋਇਆ ਜੀ?
ਹਾਂਜੀ।
ਕਿੰਨੇ ਤੁਸੀਂ ਆਪਣੇ ਐਨੀਮਲ ਰੱਖੇ ਹੋਏ ਫਾਰਮ 'ਚ ਜੀ?
40 ਪਲੱਸ ਨੇ ਆਪਣੇ ਕੋਲ।
40 ਪਲੱਸ ਜੀ।
ਹਾਂਜੀ।
ਅੱਛਾ ਜੀ, ਕਿੰਨਾ ਤੁਸੀਂ ਜਿਹੜਾ ਮਿਲਕ ਪਰ ਡੇ ਕਰ ਰਹੇ ਹੋ?
4.5 ਕੁਇੰਟਲ।
ਓਕੇ ਜੀ। ਸੋ ਜਿਹੜੀ ਇਹ ਤੁਸੀਂ ਇਹ ਵੱਛੀ ਲੈ ਕੇ ਆਏ ਹੋ, ਇਹਨੇ ਆਪਣਾ ਕਿਹੜਾ ਪ੍ਰਾਈਜ਼ ਜਿੱਤਿਆ ਜੀ?
ਹਾਂਜੀ। Second prize.
Second. ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਲਾਈਟ ਹਾਊਸ ਦੀ ਹੈ।
ਲਾਈਟ ਹਾਊਸ ਦੀ। ਇਹ ਬਰੀਡ ਦੇ ਵਿੱਚ ਲਿਆ ਜੀ ਇਹਨੇ ਸੈਕਿੰਡ?
ਹਾਂਜੀ।
ਸੋ ਜਿਹੜੇ ਹੁਣ ਕਿਸਾਨ ਭਰਾ ਸਾਡੇ ਜਾਂ ਸਾਡੀਆਂ ਭੈਣਾਂ ਇਹ ਕਹਿ ਰਹੇ ਆ ਕਿ ਜਿਹੜਾ ਦੁੱਧ ਦਾ ਧੰਦਾ ਇਹ ਲਾਹੇਵੰਦ ਨਹੀਂ ਰਿਹਾ, ਵੀ ਘਾਟੇਬੰਦ ਧੰਦਾ, ਫੇਲੀਅਰ ਬਿਜ਼ਨਸ ਰਿਹਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੋਣਗੇ?
ਦੇਖੋ, ਜਿਹਨੇ ਕੁਛ ਕਰਨਾ ਉਹਨੂੰ ਲਾਸ ਵੀ ਹੋਊਗਾ ਤੇ ਜਿਹੜਾ ਵਿਹਲਾ ਰਹੂਗਾ ਉਹਨੂੰ ਨਾ ਲਾਸ ਹੋਵੇ ਨਾ ਪ੍ਰੋਫਿਟ ਹੋਵੇ।
ਓਕੇ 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 ਇਹ ਤੁਹਾਡੇ ਹਸਬੈਂਡ ਦੇ ਨਾਲ ਤੁਸੀਂ ਦੋਨੋਂ ਕਰ ਰਹੇ ਹੋ ਕਿ ਨਾਲ ਹੋਰ ਵੀ ਮਤਲਬ ਕਿ ਫੈਮਿਲੀ ਸਾਥ ਹੈਗਾ?
ਹਾਂਜੀ। ਹਾਂਜੀ, ਫੈਮਿਲੀ ਦਾ ਪੂਰਾ ਸਾਥ ਹੈ। ਸਭ ਤੋਂ ਜ਼ਿਆਦਾ ਸਪੋਰਟ ਹਸਬੈਂਡ ਦੀ ਆ।
ਓਕੇ ਜੀ। ਓਕੇ ਜੀ, ਓਕੇ।
ਕਿਉਂਕਿ ਕਹਿੰਦੇ ਨੇ ਨਾ ਕਿ ਫਾਦਰ ਤੋਂ ਬਾਅਦ ਇੱਕ ਹਸਬੈਂਡ ਹੀ ਹੁੰਦਾ ਜਿਹੜਾ ਇੱਕ ਲੇਡੀ ਦੇ ਖੰਭਾਂ ਨੂੰ ਉਡਾਨ ਦਿੰਦਾ।
ਕਿਆ ਬਾਤ ਹੈ।
ਖੰਭ ਆਪਣੇ ਪੇਰੈਂਟਸ ਲਾਉਂਦੇ ਨੇ, ਉਡਾਨ ਆਪਣੇ ਹਸਬੈਂਡ ਹੀ ਦਿੰਦੇ ਨੇ।
ਕਿਆ ਬਾਤ ਹੈ ਜੀ।
ਹਸਬੈਂਡ ਦੀ ਪੂਰੀ ਸਪੋਰਟ ਆ ਮੈਨੂੰ, ਉਹਨਾਂ ਦੀ ਸਪੋਰਟ ਕਰਕੇ ਮੈਂ ਇੱਥੇ ਤੱਕ ਆ। ਨਹੀਂ ਮਤਲਬ ਕੁੜੀਆਂ ਨੂੰ ਘਰੋਂ ਨਹੀਂ ਨਿਕਲਣ ਦਿੱਤਾ ਜਾਂਦਾ, ਕਹਿੰਦੇ ਨੇ ਤੂੰ ਬਾਹਰ ਕੀ ਕਰੇਂਗੀ ਜਾ ਕੇ, ਹਨਾ? ਪਰ ਮੇਰੇ ਹਸਬੈਂਡ ਨੇ ਕਦੇ ਮੈਨੂੰ ਰੋਕਿਆ ਨਹੀਂ ਆ।
ਓਕੇ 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 ਅੱਛਾ, ਬਹੁਤ ਜ਼ਿਆਦਾ ਭੈਣਾਂ ਸਾਡੀਆਂ ਹੁਣ ਬਾਹਰ ਚਲੀਆਂ ਜਾਂਦੀਆਂ ਪਈਆਂ ਨੇ, ਜਾ ਵੀ ਰਹੀਆਂ ਨੇ, ਚਲੀਆਂ ਵੀ ਗਈਆਂ ਨੇ, ਉਹ ਇੱਥੇ ਕੋਈ ਇਦਾਂ ਦਾ ਬਿਜ਼ਨਸ ਕਰਨਾ ਹੀ ਨਹੀਂ ਚਾਹੁੰਦੀਆਂ ਗੀਆਂ। ਤੁਹਾਡਾ ਕੀ ਮੈਸੇਜ ਰਹੇਗਾ?
ਬਾਹਰ ਜਾ ਕੇ ਗੁਲਾਮੀ ਕਰਨ ਨਾਲੋਂ ਚੰਗਾ ਹੈ ਵੀ ਆਪਣਾ ਕਰ ਲਓ, ਥੋੜਾ ਕਰ ਲਓ।
ਜੀ। ਜੀ। ਸੋ ਜਿਹੜਾ ਇਹ ਬਿਜ਼ਨਸ ਹੈ, ਐਨੀਮਲ ਦਾ ਬਿਜ਼ਨਸ ਹੈ, ਸੋ ਇਹ ਕਿੰਨਾ ਕੁ ਲਾਹੇਵੰਦ ਹੈ ਅੱਜ ਦੇ ਟਾਈਮ?
ਅੱਜ ਦੇ ਟਾਈਮ ਟੌਪ ਤੇ ਹੈ।
ਟੌਪ ਤੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਸੋ ਤੁਸੀਂ ਮਤਲਬ ਕਿ ਅੱਗੇ ਕੀ ਐਫਰਟ ਕਰ ਰਹੇ ਹੋ, ਅੱਗੇ ਫਾਰਮ ਨੂੰ ਵਧਾ ਰਹੇ ਹੋ?
ਹਾਂਜੀ, ਬਰੀਡਿੰਗ ਤੇ ਹੀ ਕੰਮ ਕਰ ਰਹੇ।
ਬਰੀਡਿੰਗ ਤੇ ਕੰਮ ਕਰੋਗੇ ਨੈਕਸਟ? ਹਾਂਜੀ।
ਹਾਂਜੀ।
ਸੋ ਆਪਣਾ ਥੋੜਾ ਜਿਹਾ ਮੈਨੂੰ ਇਹ ਵੀ ਦੱਸਿਓ ਕਿ ਜਿਹੜੇ ਆਪਣੀਆਂ ਗਾਈਆਂ ਨੇ, ਇਹਨਾਂ ਨੂੰ ਕਿਹੜੇ ਕਿਹੜੇ ਸੀਮਨ ਜਿਹੜੇ ਲਵਾਉਣੇ ਚਾਹੀਦੇ ਆ ਜੀ?
ਮੈਂ ਤਾਂ PDFA ਦੇ ਯੂਜ਼ ਕਰਦੀ ਹਾਂ ਸਾਰੇ।
PDFA ਦੇ?
ਹਾਂਜੀ।
ਓਕੇ, ਸੈਕਸ ਜੀ।
ਟੈਸਟਡ ਹੁੰਦੇ ਨੇ ਨਾ। ਹਾਂਜੀ, ਉਹ ਤੁਹਾਡੀ ਮਰਜ਼ੀ ਹੈ ਸੈਕਸਡ ਲਾਉਣਾ ਜਾਂ ਨਾਰਮਲ ਲਾਉਣਾ ਹੈ ਨਾ, ਜਿੰਨਾ ਕੁ ਤੁਸੀਂ ਅਫੋਰਡ ਕਰ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ।
ਜੀ ਜੀ ਜੀ
ਤਾਂ ਬਟ ਆਪਾਂ PDFA the guidelines ਦੇ ਅਕੋਰਡਿੰਗ ਚੱਲਦੇ ਹਾਂ।
ਓਕੇ ਜੀ, ਓਕੇ।
ਹਾਂਜੀ।
ਸੋ ਬਹੁਤ ਸਾਰੀਆਂ ਜਿਹੜੀਆਂ ਭੈਣਾਂ ਨੇ ਤੁਹਾਨੂੰ ਦੇਖਣਗੀਆਂ ਸਾਡੇ ਚੈਨਲ ਦੇ ਜ਼ਰੀਏ, ਸੋ ਬਹੁਤ ਸਾਰੀਆਂ ਸਾਡੀਆਂ ਧੀਆਂ, ਸਾਡੀਆਂ ਬੇਟੀਆਂ, ਸਾਡੀਆਂ ਮਾਵਾਂ ਜਿਹੜੀਆਂ ਘਰਾਂ ਦੇ ਵਿੱਚ ਵਿਹਲੀਆਂ ਵੀ ਬੈਠੀਆਂ ਹੋਈਆਂ ਨੇ, ਜਿਹੜੀਆਂ ਕਹਿ ਰਹੀਆਂ ਕਿ ਕੋਈ ਕੰਮ ਹੀ ਨਹੀਂ ਹੈਗਾ ਇੱਥੇ, ਉਹਨਾਂ ਨੂੰ ਕੀ ਮੈਸੇਜ ਪਲੇ ਕਰੋਗੇ?
ਆਪਾਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਕੰਮ ਕਰੋ, ਵਧੀਆ ਕੰਮ ਹੈ ਹਨਾ, ਪ੍ਰੋਫਿਟ ਵੀ ਹੈ, ਨੇਮ ਵੀ ਹੈ, ਫੇਮ ਵੀ ਹੈ ਨਾ।
ਜੀ ਜੀ ਜੀ।
ਅੱਜ ਕੱਲ੍ਹ ਤਾਂ ਬਹੁਤ ਟੌਪ ਤੇ ਆ। ਤਾਂ ਕਿ ਜੇ ਕਿਸੇ ਨੇ ਵੀ ਕੰਮ ਕਰਨਾ ਹੈ, ਕੋਈ ਵੀ ਚੀਜ਼ ਪੁੱਛਣੀ ਹੈ ਹਨਾ, ਨੌਲੇਜ ਲੈਣੀ ਹੈ, ਜਾਣਕਾਰੀ ਲੈਣੀ ਹੈ, ਆਪਾਂ ਨੂੰ ਕਦੋਂ ਵੀ ਕੰਟੈਕਟ ਕਰ ਸਕਦੇ
ਆ। Okay madam, What's yours again a name and your mobile number?
Ramandeep Kaur, 9815500348।
Thank you so much, thank you so much madam. ਸੋ ਇਹ ਸਨ ਸਾਡੇ ਭੈਣ ਜੀ ਰਮਨਪ੍ਰੀਤ ਕੌਰ ਜੀ। ਸੋ ਇਹਨਾਂ ਨੇ ਇੱਕ ਬਹੁਤ ਵਧੀਆ ਜਿਹੜੀ ਇਹ ਬਰੀਡ ਪਾਲੀ ਹੋਈ ਹੈ, ਇਹ 40 ਤੋਂ ਲੈ ਕੇ 50 ਐਨੀਮਲਾਂ ਦਾ ਫਾਰਮ ਇਹ ਕਰ ਰਹੇ ਨੇ। ਸੋ ਇਹਨਾਂ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ ਸਾਡੀਆਂ ਭੈਣਾਂ ਲਈ, ਸਾਡੀਆਂ ਬੇਟੀਆਂ ਲਈ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.